ਕੀ ਆ?
ਮੇਰਾ ਨਾਂ ਜੀ ਦੀਪ ਆ ਜੀ।
ਦੀਪ, ਪਿੰਡ ਕਿਹੜਾ ਤੁਹਾਡਾ?
ਦੁਧਾਲਾ ਹੈ ਜੀ।
ਦੁਧਾਲਾ।
ਹਾਂਜੀ।
ਕੀ ਗੱਲਬਾਤ ਹੋਈ ਆ ਤੇ ਕਿਹੜਾ ਸਥਾਨ ਆ ਇਹ?
ਇਹ ਜੀ ਬਾਬਾ ਇੱਛਾਧਾਰੀ ਦਾ ਸਥਾਨ ਆ ਜੀ। ਤੇ ਅਸੀਂ ਰਾਤ ਇੱਥੇ ਦੇਖਿਆ।
ਨਹੀਂ, ਬਾਬਾ ਇੱਛਾਧਾਰੀ ਦਾ ਜਿਹੜਾ ਇਹ ਸਥਾਨ ਆ, ਕਿਹੜੇ ਰੋਡ ਤੇ ਪੈਂਦਾ, ਕਿਹੜੇ ਪਿੰਡ 'ਚ ਪੈਂਦਾ ਇਹ?
ਇਹ ਮਹਿਰਾਮਪੁਰ, ਲੁਧਿਆਣੇ ਤੋਂ ਆਉਂਦਾ, ਜਿਹੜਾ ਮਹਿਰਾਮਪੁਰ ਪਿੰਡ ਹੈ ਨਾ, ਮਹਿਰਾਮਪੁਰ ਤੋਂ ਦੁਧਾਲਾ ਇੱਧਰ ਰੋਡ ਉੱਥੋਂ ਪੈਂਦਾ ਜੀ, ਦੁਧਾਲੇ ਨੂੰ ਪੈਂਦਾ ਜੀ। ਦਰਿਆ ਤੇ ਨੂੰ ਜਾਂਦਾ ਜੀ।
ਅੱਛਾ, ਇਹਦਾ ਇੱਛਾਧਾਰੀ ਦਾ ਸਥਾਨ ਆ।
ਹਾਂਜੀ, ਹਾਂਜੀ।
ਗੱਲਬਾਤ ਕੀ ਹੋਈ ਆ, ਕਰੀਬ ਹੋਈ ਆ ਇੱਥੇ?
ਗੱਲਬਾਤ ਜੀ, ਮੈਂ ਰਾਤੀ 3 ਵਜੇ ਉੱਠਿਆ ਜੀ। ਮੈਂ ਇੱਥੇ ਕੈਮਰੇ ਲਵਾਏ ਹੋਏ ਜੀ।
ਨਹੀਂ, 3 ਵਜੇ ਉੱਠੇ, ਤੁਸੀਂ ਇੱਥੇ ਹੀ ਰਹਿੰਦੇ ਆ?
ਨਹੀਂ ਨਹੀਂ ਜੀ, ਆਪਣੇ ਘਰ ਰਹਿੰਦਾ ਜੀ।
ਫਿਰ 3 ਵਜੇ ਉੱਠਿਆ ਮਤਲਬ?
ਮੈਂ ਜੀ 3 ਵਜੇ ਦੇਖਦਾ ਇੱਥੇ ਸੇਵਾ ਚੱਲਦੀ ਹੈ ਜੀ ਸਾਡੇ ਬਾਬਾ ਜੀ ਹਾਂਜੀ, ਹਾਂਜੀ।
ਅੱਛਾ, ਉਹ ਸੇਵਾ ਚੱਲਦੀ ਆ ਤਾਂ ਤੁਸੀਂ।
ਉਹ ਮੈਂ ਕੈਮਰੇ ਇੱਥੇ ਲਵਾਏ ਹੋਏ ਜੀ ਵਿਹੜੇ 'ਚ। ਤੇ ਜਦ ਮੈਂ ਕੈਮਰੇ ਰਾਹੀਂ ਦੇਖੇ ਜੀ, ਬੰਦਾ 11 ਕੁ ਵਜੇ ਦੀ ਰੇਂਜ।
ਨਹੀਂ, ਕੈਮਰੇ ਕਿੱਥੇ ਲਾਏ, ਇੱਥੇ ਜਾਂ ਜਿੱਥੇ ਅੱਛਾ, ਉਹ ਤੁਸੀਂ ਦੇਖਿਆ?
ਆ ਜੀ ਉੱਪਰ ਕੋਠੇ ਤੇ ਲਵਾਏ ਜੀ। ਹਾਂਜੀ, ਫਿਰ ਮੈਂ ਦੇਖਿਆ ਜੀ 3 ਵਜੇ ਉੱਠ ਕੇ ਵੀ 11 ਕੁ ਵਜੇ ਦੀ ਮੈਂ ਰੇਂਜ 'ਚ ਦੇਖਿਆ ਜੀ, ਤੇ ਵੀ ਉੱਥੇ ਬੰਦਾ ਘੁੰਮਦਾ ਸੀ ਅੰਦਰ ਜੀ।
ਇੱਕ ਬੰਦਾ ਜਾਂ ਦੋ ਘੁੰਮਦੇ?
ਇੱਕ ਸੀਗਾ ਜੀ, ਇੱਕੋ ਹੀ। ਉਹ ਹਜੇ ਮੇਰੇ ਕੋਲ ਵੀਡੀਓ ਵੀ ਪਈ ਉਹਨਾਂ ਦੀ।
ਅੱਛਾ।
ਤੇ ਉਹ ਸਿਲੰਡਰ ਚੱਕੀ ਜਾਂਦਾ ਸੀਗਾ ਜੀ।
ਉਹ ਸੀਸੀ ਫੁਟੇਜ 'ਚ ਆਈ ਆ? ਅੱਛਾ।
ਜਦ ਸਿਲੰਡਰ ਚੱਕੀ ਜਾਂਦਾ ਸੀ।
ਨਹੀਂ, ਉਹ ਸਿਲੰਡਰ ਚੱਕੀ ਇੱਥੋਂ ਜਾਂਦਾ ਸੀ ਜਾਂ ਵੈਸੇ ਰਸਤੇ ਵਿੱਚ ਜਾਂਦਾ ਦੇਖਿਆ?
ਨਹੀਂ ਨਹੀਂ, ਇੱਥੇ ਅੰਦਰੋਂ ਜੀ, ਵਿਹੜੇ 'ਚੋਂ।
ਅੰਦਰੋਂ ਹੀ।
ਹਾਂਜੀ, ਹਾਂਜੀ।
ਠੀਕ ਆ।
ਜਦ ਮੈਂ ਜੀ ਦੇਖਿਆ ਤਾਂ ਫਿਰ ਮੈਂ ਆਪਣੇ ਪਿੰਡ ਦੇ ਯਾਰਾਂ ਦੋਸਤਾਂ ਨੂੰ ਆਪਣੇ ਨੂੰ ਦੱਸਿਆ ਜੀ। ਜਦ ਮੈਂ ਦੱਸਿਆ ਜੀ, ਅਸੀਂ 3 ਵਜੇ ਇੱਥੇ ਪਹੁੰਚੇ ਹਾਂ ਜੀ।
ਇਹ ਤੜਕੇ 3 ਵਜੇ?
ਹਾਂਜੀ, ਤੜਕੇ 3 ਵਜੇ ਜੀ। ਜਦ ਤੜਕੇ 3 ਵਜੇ ਪਹੁੰਚੇ ਜੀ ਅਸੀਂ, ਫਿਰ ਆਹ ਦੇਖਿਆ ਜੀ ਨੁਕਸਾਨ।
ਕੀ ਕੀ ਨੁਕਸਾਨ ਹੋਇਆ, ਕੀ ਕੀ ਗਿਆ?
ਨੁਕਸਾਨ ਜੀ, ਆਹ ਲੇਬਰ ਵਾਲਿਆਂ ਲਈ ਚਾਹ ਲਈ ਸਿਲੰਡਰ ਰੱਖਿਆ ਸੀਗਾ ਜੀ। ਅੱਛਾ। ਤੇ ਉਹ ਹੈ ਨਹੀਂ ਗਾ ਸੀਗਾ ਜੀ। ਇੱਧਰ ਜੀ ਇਸ ਨਿਸ਼ਾਨ ਸਾਹਿਬ ਚੜ੍ਹਾਈ ਦਾ ਜੀ, ਇੱਥੇ ਅਖੰਡ ਪਾਠ ਸਾਹਿਬ ਹੁੰਦੇ ਆ ਜੀ।
ਹਾਂ।
ਤੇ ਉਹ ਨਿਸ਼ਾਨ ਸਾਹਿਬ ਜੀ, ਉਹ ਜਿਹੜਾ ਚੜ੍ਹਾਉਣੇ ਵਾਲੀ ਮਸ਼ੀਨ, ਉਹ ਖਰਾਬ ਸਾਹਿਬ।
ਉਹ ਆਹ ਮਸ਼ੀਨ ਹੁੰਦੀ ਆ?
ਹਾਂਜੀ, ਹਾਂਜੀ, ਇਹਦੇ 'ਚ ਵੀ ਮੋਟਰ ਆ ਜੀ, 1.5 ਦੀ ਮੋਟਰ ਲਾਈ ਹੋਈ ਜੀ।
ਅੱਛਾ, ਇਹ ਨਿਸ਼ਾਨ ਸਾਹਿਬ ਜਿਹੜਾ ਚੜ੍ਹਾਉਂਦੀ ਆ, ਉਹ ਇਹ ਮਸ਼ੀਨ ਹੈਗੀ।
ਹਾਂਜੀ।
ਇਹ ਮਸ਼ੀਨ ਦਾ ਨਾਂ ਕੀ ਆ, ਕੁਛ ਪਤਾ ਕੀ ਕਹਿੰਦੇ?
ਇਹ ਜੀ ਹੁਣ
ਹੁੰਦੀ ਆ ਮੋਟਰ।
ਹਾਂ।
ਆਪਣੇ 1.5 ਦੀ ਹੁੰਦੀ ਆ, ਆਪਣੇ 2 ਦੀ ਹੁੰਦੀ ਆ ਉਹ।
ਅੱਛਾ, ਇਹਦੇ ਨਾਲ ਨਿਸ਼ਾਨ ਸਾਹਿਬ ਜਿਹੜਾ
ਉੱਪਰ ਏਦਾਂ ਘੈਲੀ ਪਈ ਹੁੰਦੀ ਆ, ਉਹਦਾ ਮੋਟਰ ਸਟਾਰਟ ਕਰ ਦਿੰਦੇ ਆ ਤੇ ਬਿਜਲੀ ਤੇ ਲਾ ਦਿੰਦੇ ਆ, ਉਹ ਚੱਲ ਪੈਂਦੀ ਆ।
ਇਹ ਪ੍ਰੈਸ਼ਰ ਨਾਲ।
ਇਹਦੇ ਵਿੱਚੋਂ ਕੱਢਿਆ ਕੀ? ਇਹ ਮਸ਼ੀਨ ਹੈਗੀ, ਇਹ ਮਸ਼ੀਨ ਦਾ ਨਾਂ ਕੀ ਆ, ਕੁਛ ਪਤਾ ਕੀ ਕਹਿੰਦੇ?
ਹੁੰਦੀ ਆ ਮੋਟਰ।
ਹਾਂ।
ਆਪਣੇ 1.5 ਦੀ ਹੁੰਦੀ ਆ, ਆਪਣੇ 2 ਦੀ ਹੁੰਦੀ ਆ ਉਹ।
ਅੱਛਾ, ਇਹਦੇ ਨਾਲ ਨਿਸ਼ਾਨ ਸਾਹਿਬ ਜਿਹੜਾ
ਉੱਪਰ ਏਦਾਂ ਘੈਲੀ ਪਈ ਹੁੰਦੀ ਆ, ਉਹਦਾ ਮੋਟਰ ਸਟਾਰਟ ਕਰ ਦਿੰਦੇ ਆ ਤੇ ਬਿਜਲੀ ਤੇ ਲਾ ਦਿੰਦੇ ਆ, ਉਹ ਚੱਲ ਪੈਂਦੀ ਆ।
ਇਹ ਪ੍ਰੈਸ਼ਰ ਨਾਲ।
ਇਹਦੇ ਵਿੱਚੋਂ ਕੱਢਿਆ ਕੀ ਗਿਆ?
ਇਹਦੇ ਵਿੱਚੋਂ ਮੋਟਰ ਕੱਢੀ ਗਈ
ਜੀ 1.5 ਦੀ।
ਇਹ 1.5 ਦੀ ਮੋਟਰ।
1.5 ਦੀ ਮੋਟਰ।
ਕਿੰਨੀ ਕੁ ਕੀਮਤ ਦੀ ਹੁੰਦੀ ਹੋਏਗੀ?
ਇਹ ਹੋਊਗੀ ਜੀ 7-8 ਹਜ਼ਾਰ ਦੀ ਹੈਗੀ ਰੇਂਜ।
7-8 ਹਜ਼ਾਰ ਦੀ।
ਅੱਛਾ, ਇਸ ਤੋਂ ਇਲਾਵਾ ਹੋਰ ਕੀ ਇੱਥੋਂ ਚੱਕਿਆ?
ਸਿਲੰਡਰ ਆ ਜੀ।
ਇਹ ਸਿਲੰਡਰ ਵੀ ਇੱਥੇ ਪਿਆ ਸੀ?
ਹਾਂਜੀ, ਹਾਂਜੀ।
ਉਹ ਨਾਲੋਂ ਲਾਹ ਕੇ ਲੈ ਗਏ, ਹਨਾ?
ਹਾਂਜੀ, ਉਹ ਵੀ ਲਾਹ ਕੇ ਲੈ ਗਏ।
ਸ਼ਾਮੀਂ ਅਸੀਂ 6 ਕੁ ਵਜੇ ਇੱਥੋਂ ਗਏ ਆ।
ਹਾਂ।
ਜਿੰਦੇ
ਇਹ ਜੀ ਮਿਸਤਰੀ ਆ ਜੀ, ਇਹ ਮਿਸਤਰੀ ਇੱਥੋਂ ਕੰਮ
ਕਰਦੇ ਆ।
ਹਾਂ।
ਤੇ ਅਸੀਂ ਸ਼ਾਮੀਂ ਇੱਥੇ 6 ਕੁ ਵਜੇ।
ਕੀ ਨਾਂ ਤੁਹਾਡਾ?
ਮੇਰਾ ਜੀ ਰਮਨਦੀਪ ਨਾਂ ਹੈ।
ਇੱਥੇ ਤੁਸੀਂ ਮਤਲਬ ਆ ਜਿਹੜਾ ਕੰਮ ਚੱਲ ਰਿਹਾ, ਉਹੀ ਕਰ ਰਹੇ ਆ?
ਉਹ ਇਹੀ ਕਰ ਰਹੇ ਆ।
ਅੱਛਾ।
ਤੇ ਅਸੀਂ ਇੱਥੋਂ 6 ਕੁ ਵਜੇ ਗਏ ਆ।
ਤਾਲੇ ਲਾ ਕੇ ਗਏ ਆ?
ਤਾਲੇ ਆ ਸਾਰੇ ਮੈਂ ਲਾਏ, ਸਾਰਾ ਧਿਆਨ ਮਾਰਿਆ, ਸਾਰੇ ਲੱਗੇ ਹੋਏ ਸੀ, ਤਾਲੇ ਲਾ ਕੇ 6 ਕੁ ਵਜੇ ਇੱਥੋਂ ਗਏ ਆ। ਤਾਂ ਉਸ ਤੋਂ ਬਾਅਦ ਇਹ ਬਾਈ ਹੁਣੀ ਸਾਨੂੰ 3, 3:30 ਵਜੇ ਇਹਨੇ ਫੋਨ ਕੀਤਾ ਤੇ ਕਹਿੰਦੇ ਵੀ ਆਹ ਵਾਰਦਾਤ ਆਪਣੇ ਹੋ ਚੁੱਕੀ ਆ।
ਅੱਛਾ।
ਠੀਕ ਆ ਜੀ। ਤੇ ਇਹਨੀ ਦੇਖਿਆ ਕੈਮਰੇ ਵਿੱਚ ਉੱਠ ਕੇ।
ਅੱਛਾ, ਹੋਰ?
ਵਾਰਦਾਤ ਤਾਂ ਮੇਰੇ ਹਿਸਾਬ ਨਾਲ ਹੋਈ ਹੋਈ ਸੀਗੀ 12-1 ਵਜੇ ਦੀ ਜੀ।
ਅੰਦਾਜ਼ਾ?
ਅੰਦਾਜ਼ਾ ਹੈ ਕਿ 12-1 ਵਜੇ ਦੀ ਹੋਈ
ਇਹਨਾਂ ਦਾ ਜੀ ਭਾਜੀ, ਉਹਨਾਂ ਦਾ ਠੇਕੇਦਾਰ ਰਿਪੋਰਟ ਤੋਂ ਆ ਜੀ।
ਕੋਈ ਤੁਹਾਡਾ ਵੀ ਨੁਕਸਾਨ ਹੋਇਆ?
ਹਾਂਜੀ, ਸਾਡਾ ਨੁਕਸਾਨ ਹੋਇਆ ਤੇ ਸਾਡੀ ਹੈਲਟੀ, ਜਿਹਨਾਂ ਆਪਾਂ ਲੈਂਟਰ ਤੋੜੀ ਦਾ, ਹੈਲਟੀ ਹੁੰਦੀ ਆ।
ਕੀ? ਹੈਲਟੀ?
ਹਾਂਜੀ, ਹੈਲਟੀ।
ਉਹ ਕਿੰਨੇ ਕੁ ਦੀ ਹੁੰਦੀ ਆ?
ਉਹ ਜੀ ਆਪਣੇ ਲਾ ਲਓ ਜੀ 25,000 ਇੰਨੇ ਕੁ ਦੀ, ਯਾਨੀ ਕਿ ਲਾਗੇ ਛਾਗੇ 20-25।
ਅੱਛਾ, ਇਸ ਤੋਂ ਇਲਾਵਾ ਵੀ ਕੁਛ ਗਿਆ ਤੁਹਾਡਾ?
ਹਾਂਜੀ, ਇੱਕ ਗ੍ਰਾਈਂਡਰ ਹੁੰਦਾ ਆਪਣਾ ਸਟੀਲ ਕੱਟਣ ਵਾਲਾ।
ਹਾਂ।
ਜਿਹਨਾਂ ਆਪਾਂ ਸਟੀਲ ਕੱਟੀ ਦਾ, ਉਹਦਾ ਲੈਂਟਰ ਪਾਈ ਦਾ।
ਅੱਛਾ।
ਤੇ ਉਹ ਵੀ ਆਪਣਾ ਗ੍ਰਾਈਂਡਰ ਵੀ ਚੱਕ ਹੋ ਗਿਆ।
ਹਾਂ।
ਤੇ ਉਹ ਹੈਲਟੀ ਵੀ ਚੱਕ ਹੋ ਗਈ ਆ। ਦੋ ਚੀਜ਼ਾਂ ਸਾਡੀਆਂ।
ਤੁਹਾਡਾ ਜਿਹੜੀਆਂ ਦੋ ਚੀਜ਼ਾਂ ਚੱਕ ਹੋਈਆਂ, ਇਹ ਦੋ ਚੀਜ਼ਾਂ ਦਾ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ?
ਇਹਦਾ ਤੇ ਹਿਸਾਬ ਲਾ ਲਓ ਜੀ, 3,000 ਦਾ, 2500 ਦਾ ਗ੍ਰਾਈਂਡਰ ਵਾ। ਤੇ ਆਪਣੇ ਇਹ ਆ ਵੀ 2500 ਦੀ ਵਾ ਆਪਣੇ 25,000 ਦੀ ਉਹ ਹੋਣੀ ਆ।
ਜਾਣੀ 25, 3, 28, 30 ਦੇ ਲਗਭਗ ਅੰਦਾਜ਼ਾ।
ਸਾਡਾ ਹੋ ਗਿਆ।
ਹਾਂਜੀ, ਹਾਂਜੀ।
ਤੇ ਇੱਧਰ ਇਹਨਾਂ ਦਾ ਆਪਣੇ
ਸਿਲੰਡਰ ਹੋ ਗਿਆ।
ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ?
ਗੁਰੂ ਘਰ ਦਾ ਨੁਕਸਾਨ ਹੋਇਆ ਜਿਹੜਾ ਉਹ ਵੱਖਰਾ।
7-8 ਹਜ਼ਾਰ ਦੀ ਮੋਟਰ ਵਾ ਜੀ।
ਹਾਂ।
ਤੇ ਇੱਕ ਸਿਲੰਡਰ ਹੋ ਗਿਆ ਜੀ, ਭਰਿਆ ਸਿਲੰਡਰ ਸੀਗਾ ਜੀ।
ਅੱਛਾ, ਭਰਿਆ ਹੀ ਲੈ ਗਏ।
ਭਰਿਆ ਹੀ ਲੈ ਗਏ। ਭਰਿਆ ਹੀ ਲੈ ਗਏ। ਤੇ ਬਾਕੀ ਉਧਰ ਨੁਕਸਾਨ ਜੀ ਸਮਰਸੀਬਲ ਮੋਟਰ ਆ ਜਿਹੜੀ,
ਹਾਂ, ਉਹਦੇ ਵਿੱਚੋਂ ਤਾਰਾਂ ਕੱਢੀਆਂ ਗਈਆਂ।
ਨਹੀਂ, ਅੱਛਾ, ਸਮਰਸੀਬਲ ਮੋਟਰ ਵੀ ਲੈ ਗਏ?
ਹਾਂਜੀ, ਹਾਂਜੀ, ਹਾਂਜੀ। ਉਹਦੀ ਮੋਟਰ ਨਹੀਂ ਲੈ ਕੇ ਗਏ ਜੀ, ਤਾਰ।
ਜਾਂ ਤਾਂ ਕੋਈ ਸੱਬਲ ਸੁੱਬਲ ਮਾਰੀ ਗਈ ਆ ਜਾਂ ਕੋਈ।
ਤਾਲਾ ਕਿਹੜਾ ਸੀਗਾ?
ਤਾਲਾ ਆਹ ਆ ਜੀ ਆਪਣੇ ਕੋਲ। ਆਹ ਦੇਖੋ ਜੀ, ਇਹਦੀ ਆਹ ਆ ਪੱਤੀ ਲਾਲ ਜਿਹੜੀ, ਇਹ ਤੋੜੀ ਗਈ ਆ।
ਦੂਸਰਾ ਪਾਸਾ ਘੁਮਾਇਓ ਜਰਾ।
ਦੂਸਰਾ ਆਹ ਲਓ ਜੀ।
ਨਹੀਂ, ਦੂਜਾ, ਦੂਜਾ ਹੈ।
ਹਾਂਜੀ, ਇੱਦਾਂ ਤੋੜਿਆ ਗਿਆ ਇਹ ਤਾਲਾ।
ਅੱਛਾ।
ਇਹਦਾ ਇੱਥੇ ਹੈ ਤਾਂ ਹੁੰਦਾ ਨਹੀਂ ਕੁਛ ਵੀ ਜੀ।
ਨਹੀਂ, ਇਹਦਾ ਕੀ ਕੀਤਾ ਗਿਆ?
ਇਹਦਾ ਵੀ ਆਹ ਜਿੰਦਾ ਭੰਨਿਆ ਗਿਆ ਜੀ, ਦੇਖੋ, ਆਹ ਥੱਲੇ ਪਿਆ।
ਇਹਦਾ ਵੀ ਜਿੰਦਾ ਭੰਨਿਆ।
ਹਾਂਜੀ, ਆਹ ਥੱਲੇ ਪਿਆ ਜੀ। ਇਹ ਪਤਾ ਨਹੀਂ ਹਥੌੜੇ ਨਾਲ ਭੰਨਿਆ ਆ, ਪਤਾ ਨਹੀਂ ਇੱਟ ਨਾਲ ਭੰਨਿਆ ਆ, ਕਿਹਦੇ ਨਾਲ ਭੰਨਿਆ ਆ।
ਨਹੀਂ, ਇਹ ਤਾਂ ਭੰਨਿਆ ਆ ਕਿ ਚਾਬੀ ਨਾਲੇ ਖੋਲ੍ਹਿਆ ਲੱਗਦਾ ਆ?
ਨਹੀਂ, ਭੰਨਿਆ ਜੀ।
ਇਹਦੇ ਵੀ ਇੱਟ ਉੱਟ ਮਾਰੀ ਆ, ਮੋੜਿਆ ਜੀ, ਸੱਟ ਮਾਰੀ।
ਅੱਛਾ, ਇੱਥੇ ਕੀ ਪਿਆ ਸੀ ਅੰਦਰ?
ਇੱਥੇ ਜੀ ਕਿਚਨ ਵਾ ਜੀ।
ਹਾਂ।
ਕਿਚਨ ਅੰਦਰ ਤਾਂ ਕੁਛ ਨਹੀਂ ਜੀ ਆਪਾਂ ਰੱਖਿਆ।
ਇੱਥੋਂ ਕੁਛ ਲੈ ਕੇ ਵੀ ਗਏ ਆ?
ਹਾਂਜੀ।
ਅੱਛਾ, ਉਹਨਾਂ ਦੇ ਮਨ 'ਚ ਸੀਗਾ, ਉਹਨਾਂ ਨੂੰ ਇੰਨੀ ਵੀ ਜੱਜਮੈਂਟ ਨਹੀਂ ਹੋਈ ਕਿ ਬਾਹਰੋਂ, ਨਹੀਂ, ਬਾਹਰੋਂ ਤੇ ਸਾਰਾ ਦੀਂਹਦਾ ਆ ਵੀ ਇੱਥੇ ਕੀ ਹੋਣਾ ਆ।
ਉਹਨਾਂ ਨੇ ਉਹੀ ਉਹੀ ਕੁੰਡੇ ਖੋਲ੍ਹ ਕੇ ਦੇਖੇ ਵੀ ਸਾਰੇ ਦੂਏ ਦੇ।
ਸਾਰੇ। ਇਸ ਤੋਂ ਅੱਗੇ ਕੀ? ਅੱਛਾ।
ਤੇ ਉਹ ਵੀ ਆਪਣਾ ਗ੍ਰਾਈਂਡਰ ਵੀ ਚੱਕ ਹੋ ਗਿਆ।
ਹਾਂ।
ਤੇ ਉਹ ਹੈਲਟੀ ਵੀ ਚੱਕ ਹੋ ਗਈ ਆ। ਦੋ ਚੀਜ਼ਾਂ ਸਾਡੀਆਂ।
ਤੁਹਾਡਾ ਜਿਹੜੀਆਂ ਦੋ ਚੀਜ਼ਾਂ ਚੱਕ ਹੋਈਆਂ, ਇਹ ਦੋ ਚੀਜ਼ਾਂ ਦਾ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ?
ਇਹਦਾ ਤੇ ਹਿਸਾਬ ਲਾ ਲਓ ਜੀ, 3,000 ਦਾ, 2500 ਦਾ ਗ੍ਰਾਈਂਡਰ ਵਾ। ਤੇ ਆਪਣੇ ਇਹ ਆ ਵੀ 2500 ਦੀ ਵਾ ਆਪਣੇ 25,000 ਦੀ ਉਹ ਹੋਣੀ ਆ।
ਜਾਣੀ 25, 3, 28, 30 ਦੇ ਲਗਭਗ ਅੰਦਾਜ਼ਾ।
ਸਾਡਾ ਹੋ ਗਿਆ।
ਹਾਂਜੀ, ਹਾਂਜੀ।
ਤੇ ਇੱਧਰ ਇਹਨਾਂ ਦਾ ਆਪਣੇ
ਸਿਲੰਡਰ ਹੋ ਗਿਆ।
ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ?
ਗੁਰੂ ਘਰ ਦਾ ਨੁਕਸਾਨ ਹੋਇਆ ਜਿਹੜਾ ਉਹ ਵੱਖਰਾ।
7-8 ਹਜ਼ਾਰ ਦੀ ਮੋਟਰ ਵਾ ਜੀ।
ਹਾਂ।
ਤੇ ਇੱਕ ਸਿਲੰਡਰ ਹੋ ਗਿਆ ਜੀ, ਭਰਿਆ ਸਿਲੰਡਰ ਸੀਗਾ ਜੀ।
ਅੱਛਾ, ਭਰਿਆ ਹੀ ਲੈ ਗਏ।
ਭਰਿਆ ਹੀ ਲੈ ਗਏ। ਭਰਿਆ ਹੀ ਲੈ ਗਏ। ਤੇ ਬਾਕੀ ਉਧਰ ਨੁਕਸਾਨ ਜੀ ਸਮਰਸੀਬਲ ਮੋਟਰ ਆ ਜਿਹੜੀ,
ਹਾਂ, ਉਹਦੇ ਵਿੱਚੋਂ ਤਾਰਾਂ ਕੱਢੀਆਂ ਗਈਆਂ।
ਨਹੀਂ, ਅੱਛਾ, ਸਮਰਸੀਬਲ ਮੋਟਰ ਵੀ ਲੈ ਗਏ?
ਹਾਂਜੀ, ਹਾਂਜੀ, ਹਾਂਜੀ। ਉਹਦੀ ਮੋਟਰ ਨਹੀਂ ਲੈ ਕੇ ਗਏ ਜੀ, ਤਾਰ ਲੈ ਗਏ ਜੀ।
ਅੱਛਾ, ਜਿਹੜੀ ਸਮਰਸੀਬਲ ਹੁੰਦਾ, ਉਹਦੀ ਜਿਹੜੀ ਉੱਪਰ ਤਾਰ ਆ, ਉਹ ਲੈ ਗਏ।
ਉਹ ਆਪਾਂ ਚਲਾਈ ਦੀ ਆ।
ਜਿੱਥੇ ਚਲਾਈ ਦੀ ਆ। ਉਸ ਤੋਂ ਇਲਾਵਾ ਹੋਰ ਕੋਈ ਦੇਖਿਆ ਹੋਵੇ ਕੀ?
ਸਾਡੇ ਟਰੰਕ 'ਚ ਸੀਗਾ ਜੀ, ਬਿਜਲੀ ਦਾ ਇੱਥੇ ਮੇਲੇ ਨੂੰ ਸਮਾਨ ਹੁੰਦਾ ਜੀ, ਅਸੀਂ ਇਕੱਠਾ ਤਾਰਾਂ ਤੂਰਾਂ ਹੁੰਦੀਆਂ, ਉਹ ਸਾਰੀਆਂ।
ਸਾਲਾਨਾ ਮੇਲਾ ਜਿਹੜਾ ਹੁੰਦਾ।
ਹਾਂ, ਜਦੋਂ ਲਾਈਟਾਂ ਵਗੈਰਾ, ਸਰਚ ਲਾਈਟਾਂ ਵਗੈਰਾ, ਉਹ ਸਾਰੀਆਂ ਯਾਨੀ ਕਿ ਚੱਕ ਕੇ ਲੈ ਗਏ ਜੀ।
ਅੱਛਾ, ਕੋਈ ਨਗਦ ਕੁਛ ਜਾਂ ਵਗੈਰਾ ਤਾਂ ਨਹੀਂ ਹੁੰਦਾ?
ਗੋਲਕ ਤੋੜੀ ਹੋਈ।
ਗੋਲਕ ਤੋੜੀ ਹੋਈ, ਉਹਦੇ ਵਿੱਚ ਕੱਢੇ ਹੋਣਗੇ ਨਾ ਬਾਈ, ਉਹਨਾਂ ਨੂੰ ਪਤਾ ਹੋਊ ਕਿੰਨੇ ਕੁ ਪੈਸੇ, ਕਿੱਦਾਂ ਦੀ।
ਗੋਲਕ ਖੋਲੀ ਦੀ, ਗੋਲਕ 'ਚ ਨਹੀਂ ਨੁਕਸਾਨ ਹੋਇਆ ਹੋਊਗਾ, 150 ਦਾ ਹੋਇਆ ਹੋਊਗਾ ਜੀ।
ਉਹ ਜਿਹੜੀ ਕਦੀ ਕਦੀ ਖੋਲ੍ਹਦੇ ਹੋਣੇ ਆ।
ਹਾਂਜੀ।
ਮਤਲਬ ਇਹ ਤੁਹਾਡਾ ਨੁਕਸਾਨ ਜਿਹੜਾ ਹੋਇਆ ਹੈਗਾ। ਅੱਛਾ, ਦਰਵਾਜ਼ੇ ਤੋੜੇ ਗਏ ਜਾਂ ਕੀ ਕੀਤਾ ਗਿਆ?
ਆਹ ਲਓ ਜੀ, ਲੌਕ ਤੋੜੇ ਵਾ ਜੀ, ਇੱਥੇ ਰੱਖਿਓ। ਆਹ ਤੋੜ ਕੇ ਇੱਥੇ ਰੱਖਿਓ ਜੀ।
ਲੋਕ ਇੱਥੇ ਪਿਆ ਹੋਣਾ ਲੌਕ ਇਹਦਾ।
ਇੱਥੇ ਰੱਖਿਆ।
ਅੱਛਾ, ਇਹ ਜਿਹੜੇ ਦਰਵਾਜ਼ੇ ਆ, ਇਹ ਮਤਲਬ ਦਰਵਾਜ਼ੇ ਤੋੜੇ ਗਏ ਆ, ਉਹਨੂੰ ਤਾਲੇ ਨੂੰ, ਹਾਂਜੀ।
ਹਾਂਜੀ।
ਆਹ ਤਾਲਾ ਸੀ ਲੱਗਿਆ ਜੀ।
ਤਾਲੇ ਦਾ ਕੀ, ਵੈਸੇ ਹੱਥ ਲਾਣਾ ਨਹੀਂ ਸੀ ਚਾਹੀਦਾ, ਚਲੋ ਕੋਈ ਗੱਲ ਨਹੀਂ।
ਆਹ ਜੀ, ਆਹ ਤੋੜ, ਇੱਥੋਂ ਹੀ ਤੋੜਦਾ ਜੀ।
ਤੋੜਦਾ ਜੀ ਇਹ। ਚਾਬੀ ਇੱਦਾਂ ਲਾ ਕੇ ਅਸੀਂ ਚੱਲ ਗਏ ਆ।
ਹਾਂ।
ਇਹ ਆ ਬਾਈ ਹੁਣੀ ਸਾਨੂੰ ਚਾਬੀ ਦਿੱਤੀ ਹੋਈ ਆ।
ਨਹੀਂ, ਇਹ ਇੱਕੋ ਇੱਕੋ ਲੌਕ ਤੋੜਿਆ ਗਿਆ ਜਾਂ ਹੋਰ?
ਸਾਰੇ ਤੋੜੇ ਹੋਏ ਜੀ। ਇੱਕ ਇੱਕ
ਕਿੰਨੇ ਕੁ ਕਮਰਿਆਂ ਦੇ ਤੋੜੇ ਹੋਏ ਆ? ਇੱਕ ਮਿੰਟ, ਇੱਥੇ ਦੱਸ ਦਿਓ ਜਰਾ।
ਹਾਂਜੀ, ਹਾਂਜੀ।
ਅੰਦਾਜ਼ਾ ਕਿੰਨੇ ਕੁ ਕਮਰੇ ਆ?
ਇੱਕ ਉਹ ਕਮਰਾ ਜੀ ਜਿੱਥੇ ਸਟੋਰ ਵਾ ਜੀ ਸਾਡਾ ਜੀ, ਇੱਕ ਉਹ, ਤੇ ਇੱਕ ਜਿੱਥੇ ਆਪਾਂ ਰਸੋਈ ਘਰ ਆ, ਜਿੱਥੇ ਆਪਾਂ ਰਾਸ਼ਨ ਬਣਾਈਦਾ ਜੀ।
ਜਨਰੇਟਰ ਵਾਲਾ।
ਜਨਰੇਟਰ ਵਾਲਾ ਜੀ।
ਇੱਕ ਜਨਰੇਟਰ ਵਾਲਾ ਜੀ, ਤੇ ਇੱਕ ਬਾਬਿਆਂ ਦਾ ਗੋਲਕ ਵਾਲਾ।
ਬਾਬਿਆਂ ਦੀ ਗੋਲਕ।
ਗੋਲਕ ਵਾਲਾ।
ਹਾਂਜੀ।
ਇਹ ਤਾਲੇ ਤੋੜੇ।
ਹਾਂਜੀ, ਹਾਂਜੀ।
ਤੇ ਜਿਹੜੀਆਂ ਉਹ ਤਾਰਾਂ ਹੈਗੀਆਂ, ਤੁਸੀਂ ਤੁਹਾਡੇ ਕਹਿਣ ਦੇ ਮੁਤਾਬਕ ਉਹ ਕਿਤੇ ਹੋਰ ਜਾ ਕੇ ਸਾੜੀਆਂ।
ਹਾਂਜੀ, ਹਾਂਜੀ। ਇੱਥੋਂ 3 ਕੁ ਕਿੱਲੇ, 3 ਕੁ ਖੇਤ ਟੱਪ ਕੇ ਜੀ।
ਮੋਟਰਾਂ ਦੀਆਂ ਖੋਲ੍ਹੀਆਂ ਤਾਰਾਂ।
ਅੱਛਾ, ਨਹੀਂ, ਮੋਟਰਾਂ ਦੇ ਵੀ ਖੋਲ੍ਹੀਆਂ?
ਸਾਡੀ ਤਾਰ ਆ, 100 ਫੁੱਟ ਤਾਰ ਸੀਗੀ ਸਾਡੀ।
ਏਦਾਂ ਮੋਟਰਾਂ ਦੀਆਂ ਤਾਰਾਂ ਖੁੱਲ੍ਹੀਆਂ ਸਾਡੇ ਵੀ।
ਉਧਰ ਕਿੰਨੀਆਂ ਕੁ ਅੰਦਾਜ਼ਾ ਕੁਝ ਪਤਾ?
ਆਹ ਦੇਖ ਲਓ, ਸਮਰਸੀਬਲ ਦੀ ਤਾਰ ਜਿਹੜੀ ਕੱਢੀ ਹੋਈ ਜੀ, ਉਹ ਦੇਖ ਲਓ।
ਨਹੀਂ, ਇਹ ਤੇ ਖੁੱਲ੍ਹੀ ਆ।
ਹਾਂਜੀ।
ਚਾਰ ਪੰਜ, ਪੰਜਾਂ ਮੋਟਰਾਂ ਦੀਆਂ।
ਪੰਜ ਜਿਹੜੀਆਂ ਖੇਤੀ ਮੋਟਰਾਂ ਆ ਖੇਤੀਬਾੜੀ ਤੇ।
ਹਾਂਜੀ, ਹਾਂਜੀ।
ਉਹ ਪੰਜ ਮੋਟਰਾਂ ਵੀ ਨਾਲੇ ਖੋਲ੍ਹੀਆਂ।
ਹਾਂਜੀ।
ਕਈ ਜ਼ਿਮੀਂਦਾਰਾਂ ਨੂੰ ਤਾਂ ਹਜੇ ਪਤਾ ਹੀ ਨਹੀਂ ਜੀ, ਹਜੇ ਤਾਂ ਕਈ ਕੋਈ ਆਏ ਨਹੀਂ।
ਤਾਰਾਂ, ਤਾਰਾਂ ਹੀ ਕਹਿ ਰਿਹਾ, ਮੋਟਰਾਂ ਦੀਆਂ ਤਾਰਾਂ ਜਿਹੜੀਆਂ।
ਜਿਹੜੇ ਸਵੇਰੇ ਸਵੇਰੇ ਗੇੜਾ ਮਾਰ ਗਏ, ਉਹਨਾਂ ਨੂੰ ਪਤਾ ਹੈ ਜੀ, ਹਜੇ ਕਈਆਂ ਨੂੰ ਪਤਾ।
ਅੱਛਾ, ਹਾਲੇ ਤੇ ਜ਼ਿਮੀਂਦਾਰਾਂ ਨੇ ਜਦੋਂ ਉੱਥੇ ਆਣਾ, ਤੇ ਉਹਨਾਂ ਨੂੰ ਫੇਰ ਪਤਾ ਲੱਗਣਾ ਵੀ ਕਿਹਦੀ ਕਿਹਦੀਆਂ ਤਾਰਾਂ ਖੋਲ੍ਹ ਲਈਆਂ।
ਆਣਾ, ਹਜੇ ਪਤਾ ਥੋੜ੍ਹੇ ਦਿਨਾਂ ਹੀ ਟਰਾਂਸਫਾਰਮਰ ਖੋਲ੍ਹਿਆ ਜੀ ਆਹ ਸਾਡੇ, ਉਹ ਵੀ ਬੰਦਾ ਵਿਚਾਰਾ ਗਰੀਬ ਬੰਦਾ ਜੀ।
ਉਹ ਕਿੰਨੇ ਕੁ ਦਿਨ ਹੋਏ ਆ?
ਉਹ ਜੀ ਇਹ 15-20 ਕੁ ਦਿਨ ਹੀ ਹੋਏ ਆ ਜੀ।
ਇਹਦਾ ਮਤਲਬ ਹੈ ਕਿ ਚੋਰਾਂ ਦਾ ਇਹ ਟਾਰਗੇਟ ਇੱਥੇ ਹੀ ਕੀਤਾ ਜਾਂਦਾ ਆ।
ਹਾਂਜੀ, ਇੱਥੇ ਹੀ ਕੀਤਾ।
ਉਹ ਦੇਖ ਲਓ ਸਮਰਸੀ
ਪੱਟਿਆ ਜਾਂ ਕਿੱਦਾਂ?
ਇਹ ਉਹ ਸਾਡੀ ਸੱਬਲ ਨਾਲ ਹੀ ਪੱਟਿਆ ਜੀ।
ਅਸੀਂ ਪਹਿਲਾਂ 3 ਵਜੇ ਆਏ ਸੀ, ਸਾਨੂੰ ਅਸੀਂ ਖਿਆਲ ਨਹੀਂ ਕੀਤਾ ਜੀ। ਹਾਂ। ਜਦ ਅਸੀਂ ਹੁਣ ਸਵੇਰੇ ਸਾਝਰੇ 10 ਕੁ ਵਜੇ, 9 ਕੁ ਵਜੇ ਆਏ ਆ, 8:30 ਵਜੇ ਫਿਰ ਇਹ ਦੇਖਿਆ ਜੀ, ਇਹ ਤਾਂ ਤਾਰ ਫਿਰ ਦੇਖੀ ਵੀ ਤਾਰ ਇਹ ਪੱਟ।
ਉਹ ਮਤਲਬ ਆਹ ਚੋਰਾਂ ਨੇ ਹੀ ਪੱਟਿਆ?
ਚੋਰਾਂ ਨੇ ਪੱਟਿਆ ਜੀ। ਇਹ
ਤਾਰ ਜੋ ਵੱਢੀ ਉਹ ਦੇਖੋ।
ਇਹ ਸਰੋਵਰ ਨੂੰ ਪਾਣੀ ਪੈਂਦਾ ਜੀ ਇੱਥੇ ਪਾਣੀ ਦਾ ਜੀ।
ਅਜੇ ਥੋੜ੍ਹੇ ਦਿਨ ਪਹਿਲਾਂ ਬਹਾਦਰਪੁਰ ਦੇ ਵਿੱਚ ਹੋ ਕੇ ਹਟਿਆ, ਉਹਨਾਂ ਵਿੱਚ ਵੀ ਤੁਹਾਨੂੰ ਪਤਾ ਹੈ ਕਿੱਦਾਂ ਕੰਧ ਪਾੜੀ ਉਹਨੀ ਚੋਰਾਂ ਨੇ।
ਨਹੀਂ, ਉਹ ਬਹਾਦਰਪੁਰ ਦੀ ਚੋਰੀ ਅਸੀਂ ਲਗਾਈ ਸੀ।
ਹਾਂਜੀ, ਹਾਂਜੀ, ਬਹਾਦਰਪੁਰ ਦੇ ਵਿੱਚ ਵੀ ਹੋਈ।
ਚੈਨਲ ਤੇ ਲਗਾਈ ਆ।
ਇੰਨਾ ਕੁ ਜਾਣੀ ਕਿ ਅੱਤ ਮਚਾ ਦਿੱਤੀ, ਇੰਨਾ ਸਹੀ ਨਹੀਂ ਹੈਗਾ। ਇਹ ਤਾਂ ਸਰਕਾਰ ਅੱਗੇ ਬੇਨਤੀ ਆ ਵੀ ਕੋਈ ਇਹਨਾਂ ਦਾ ਹੱਲ ਕਰਨਾ ਚਾਹੀਦਾ।
ਮਤਲਬ ਕਿ ਦੇਖੋ, ਇਹ ਤਾਂ ਧਾਰਮਿਕ ਸਥਾਨ ਆ, ਇੱਕ ਇੱਕ ਰੁਪਈਆ ਲੋਕੀ ਚਾੜ੍ਹਦੇ ਆ। ਤੁਸੀਂ
ਕੋਈ ਆਪਣੀ ਸ਼ਰਧਾ ਨਾਲ ਚਾੜ੍ਹਦਾ, ਕੋਈ ਚੀਜ਼ ਲੈਂਦਾ, ਸ਼ਰਧਾ ਨਾਲ ਅਗਲਾ ਗੁਰੂ ਘਰ ਦੇ ਕੇ ਜਾਂਦਾ ਆ।
ਮਿਹਨਤ ਦੇ ਨਾਲ ਬੰਦਾ ਕਮਾਈ ਕਰਦਾ।
10 ਰੁਪਏ ਦੀ ਵੇਚ ਦਿੰਦੇ ਆ, ਤੁਹਾਨੂੰ ਕੀ ਫਿਰ?
ਕੀ ਫਾਇਦਾ?
ਹਨਾ?
ਯਾਰ ਠੇਕੇ ਤੇ ਕਿਸੇ ਹੋਰ ਨੇ ਲਈ ਹੋਈ ਜੀ।
ਅੱਛਾ।
ਇਹ ਸਾਰੀ ਪੂਰਾ ਕੀਤੀ ਹੋਈ।
ਇਹਦਾ ਵੀ ਤਰੀਕਾ ਉਹੀ ਆ।
ਆਹ ਦੇਖੋ, ਅੰਦਰੋਂ ਆਹ ਵੱਢ ਕੇ ਲੈ ਗਿਆ ਸਾਰਾ ਕੁਛ।
ਇਹ ਵੀ ਕੀਤਾ ਜੀ ਕੰਮ।
ਇਹਦਾ ਕੀ ਕੀ ਅੰਦਾਜ਼ਾ, ਤੁਸੀਂ ਤਾਂ ਪਤਾ ਹੋਵੇਗਾ ਕੀ ਲੈ ਗਏ ਹੋਣਗੇ?
ਇਹਦੀ ਆਹ ਸਟਾਰਟਰਾਂ ਵਾਲੀਆਂ ਤਾਰਾਂ ਆ ਜਿਹੜੀਆਂ, ਤੇ ਉਹ ਥੱਲੇ ਵਾਲੀ ਤਾਰ ਜਿਹੜੀ ਆ ਮੋਟਰ ਨੂੰ ਜਾਂਦੀ ਆ,
ਆਹ ਤਾਰਾਂ ਸਾਰੀ।
ਹਾਂ,
ਉਹ ਵੀ ਇੱਥੋਂ ਖਿੱਚ ਲਈ ਜੀ। ਮੈਂ ਕਿਹਾ ਜੀ ਇੱਥੋਂ ਵੱਢੀ ਆ ਤਾਰ।
ਹਾਂ।
ਵੱਢ ਕੇ ਉੱਥੋਂ ਅੰਦਰ ਨੂੰ ਖਿੱਚ ਲਈ।
ਇੱਥੋਂ?
ਹਾਂਜੀ।
ਇੱਥੋਂ ਤਾਰ ਵੱਢੀ ਆ?
ਹਾਂਜੀ, ਹਾਂਜੀ।
ਤੇ ਅੰਦਰ ਨੂੰ ਖਿੱਚ ਲਈ।
ਇੱਥੋਂ ਜੀ ਸਾਰੀਆਂ ਹੀ ਮੋਟਰਾਂ ਇੱਥੋਂ ਲੈ ਕੇ ਸਾਰੀਆਂ ਚੋਰੀ ਹੋਈਆਂ ਜੀ।
ਅੰਦਾਜ਼ਾ ਮੋਟਰਾਂ, ਅੱਛਾ, ਸਾਰੀਆਂ ਦਾ ਅੰਦਾਜ਼ਾ ਕਿੰਨੀਆਂ ਕੁ ਹੋਣਗੀਆਂ?
ਜਿੱਥੇ ਤੇ ਅੱਗ ਲੱਗੀ ਹੈ, ਲਾਈ ਹੈ ਨਾ ਜਿੱਥੇ ਜਾ ਕੇ ਚੋਰਾਂ ਨੇ, ਉੱਥੇ ਤੇ ਕੰਮ ਖਤਮ ਕੀਤੇ ਹੋਏ ਜੀ।
ਜਿੱਥੇ ਤੱਕ
ਹਾਂਜੀ, ਮਤਲਬ ਲਾਈਨ ਆ ਪੂਰੀ ਜੀ।
ਇਹ ਜਿਹੜਾ ਹੈਗਾ ਉਹਨੂੰ ਕੀ ਗੋਹਰੀ ਜਿਹੀ ਜਾਂਦੀ ਆ?
ਗੋਹਰੀ ਉੱਥੋਂ ਸਾਰੀਆਂ ਕੀਤੀਆਂ ਜੀ।
ਗੋਹਰੀ ਜਾਂਦੀ ਆ।
ਹਾਂਜੀ, ਹਾਂਜੀ।
ਉਹ ਰਾਮ ਸੋਹਣ ਦਾ ਕੰਧ ਦੇ ਪਿਛਲੇ ਪਾਸੇ ਅੱਗ ਲਾਈ ਹੋਈ ਆ।
ਅੱਛਾ, ਇਹ ਉਹਨੇ ਸਾਰਾ ਸਮਾਨ ਮਤਲਬ ਇਕੱਠਾ ਕੀਤਾ?
ਹਾਂਜੀ, ਹਾਂਜੀ।
ਹਾਂਜੀ।
ਇਕੱਠਾ ਕਰਕੇ ਤੇ ਫਿਰ ਇੱਕ ਜਗ੍ਹਾ। ਤੁਹਾਡੇ ਵੀ ਕੋਈ ਟਰਾਂਸਫਾਰਮ ਹੋਇਆ ਸੀ?
ਹਾਂਜੀ, ਆਹ ਤਾਂ ਜੀ, ਆਹ ਇੱਥੇ ਬੈਠਾ, ਮੈਂ ਤਾਂ ਹੀ ਬੈਠਾ।
ਕਿੰਨੇ ਕੁ ਦਿਨ ਹੋ ਗਏ?
ਲੈ, ਦਿਨ ਤਾਂ ਇਹਨੂੰ ਕਾਫੀ ਹੋ ਗਿਆ। ਅੱਜ ਉਹ ਕਹਿੰਦੇ ਕਿ ਅੱਜ ਆਉਣਾ, ਰੱਖਣਾ ਕਰਨਾ।
ਨਹੀਂ, ਕਿੰਨੇ ਦਿਨ ਹੋ ਗਏ ਟਰਾਂਸਫਾਰਮ ਚੋਰੀ ਹੋਣ ਨੂੰ, ਆਹ ਜਰਾ ਦੱਸਿਓ।
ਇਹ ਚੋਰੀ ਹੋਈ ਨੂੰ ਹੋ ਗਿਆ ਜੀ ਮੇਰੇ ਖਿਆਲ 'ਚ ਕੋਈ ਤਕਰੀਬਨ 15 ਦਿਨ ਦੇ ਉੱਪਰ ਹੀ ਹੋ
15 ਦਿਨ ਹੋ ਗਏ। ਇਹ 15 ਹੈਗਾ।
ਇੱਥੇ ਭਾਜੀ ਜਨਰੇਟਰ ਆ ਜੀ ਆਪਣਾ।
ਬਲਾਂ ਵਾਲੀ ਮੋਟਰ, ਬਲਾਂ ਵਾਲੀ ਹੋਣੀ ਨਾ।
ਆਪਣੇ ਇਹ ਸਰੋਵਰ ਨੂੰ ਪਾਣੀ ਪੈਂਦਾ ਜੀ, ਇੱਥੇ ਅਸੀਂ ਮੋਟਰ ਲਵਾਈ ਹੋਈ ਸਮਰਸੀਬਲ।
ਸਾਡੀ ਆ।
ਉਹ ਤਾਰਾਂ ਤੂਰਾਂ ਸਾਰੀਆਂ ਜੀ ਪੱਟ ਕੇ ਲੈ ਗਏ ਜੀ ਉਹ।
ਨਹੀਂ, ਜਨਰੇਟਰ ਦੀਆਂ ਤਾਰਾਂ ਜਿਹੜੀਆਂ ਹੁੰਦੀਆਂ?
ਜਨਰੇਟਰ ਤੋਂ, ਹਾਂਜੀ, ਸਮਰਸੀਬਲ ਨੂੰ ਜਨਰੇਟਰ ਨੂੰ ਤਾਰਾਂ ਲਾਈਆਂ ਹੋਈਆਂ।
ਉਹ ਤਾਰਾਂ ਜਿਹੜੀਆਂ ਸਮਰਸੀਬਲ ਤੋਂ ਜਨਰੇਟਰ ਉਹ ਵੀ ਲੈ ਗਏ।
ਸਮਰਸੀਬਲ ਦੀਆਂ ਲੈ ਗਏ ਜੀ।
ਇਹ ਵੀ ਜਿੰਦਾ ਹੀ ਭੰਨਿਆ?
ਇਹ ਵੀ ਜਿੰਦਾ ਹੀ ਭੰਨਿਆ ਜੀ, ਆਹ ਦੇਖੋ। ਇਹ ਵੀ ਕੁੰਡਾ।
ਇਹ ਜਨਰੇਟਰ।
ਇਹ ਡਬਲ, ਹਾਂਜੀ, ਦੂਆ ਕਰਕੇ।
ਅੱਛਾ, ਇਹ ਤੇ ਡਬਲ ਜਿੰਦਾ ਲੱਗਾ।
ਤੁਸੀਂ
ਲਾਇਓ ਤਾਂ ਸਿੰਗਲ ਨਹੀਂ ਸੀਗਾ ਜੀ, ਉਹਦਾ ਡਬਲ ਅਸੀਂ ਕੁੰਡਾ ਲਾ ਸਕਦੇ ਹਾਂ ਜੀ।
ਸਾਡੇ ਕੰਮ ਕਰਨ ਵਾਲੀ ਜਿਹੜੀ ਸੱਬਲ ਵਾ, ਉਹ ਇਹਨਾਂ ਦੇ ਮੋਟਰ ਤੇ ਪਹੁੰਚੀ ਹੋਆ।
ਹਾਂ, ਕਿਹਨਾਂ ਦੀ?
ਜਿਹੜੀ ਸਾਡੀ ਅਸੀਂ ਕੰਮ ਕਰਦੇ ਜਿਹਨਾਂ ਨਾ ਸੱਬਲ ਨਾਲ।
ਹਾਂ,
ਇਹਨਾਂ ਦੀ ਚੱਕ ਕੇ ਲੈ ਗਏ ਉਹ ਕਹਿੰਦਾ।
ਨਹੀਂ, ਤੁਹਾਡੀ ਮੋਟਰ ਤੇ?
ਇਹਨਾਂ ਦੀ ਮੋਟਰ ਤੇ ਜੀ।
ਤੁਹਾਡੀ ਮੋਟਰ ਤੇ ਪਹੁੰਚੀ ਉਹ?
ਸਾਡੀ
ਸਾਡੀ ਗਾਹਾਂ ਵਾਲੀ ਮੋਟਰ ਤੇ ਪਹੁੰਚੀ।
ਜਥੇਦਾਰ ਰਾਮ ਸੋਹਣਾ ਜੀ ਸਾਡੇ ਪਿੰਡ ਦਾ ਜੀ।
ਮੈਂ ਜਾਣਦਾ ਰਾਮ ਸੋ ਕਾਫੀ।
ਹਾਂਜੀ, ਹਾਂਜੀ, ਉਹਨਾਂ ਦੀ ਮੋਟਰ ਤੇ ਪਈ ਆ।
ਨਹੀਂ, ਇੱਥੋਂ ਕਿੰਨੀ ਕੁ ਦੂਰੀ ਦੀ ਆ?
ਆ ਇੱਥੋਂ ਥੋੜਾ ਜਿਹਾ ਲੱਗ ਗਈ ਆ।
ਅੰਦਾਜ਼ਾ ਇੱਕ ਦੋ ਖੇਤ ਜਾਂ ਕਿੰਨੇ?
ਹਾਂਜੀ, ਹੈਗੀ ਜੀ ਤਿੰਨ, 2-2.5 ਕਿੱਲੇ ਜੀ, ਚਾਰ ਕੁ ਖੇਤ ਹੋਊਗੇ ਜੀ।
ਚਾਰ ਕੁ ਖੇਤ ਹੋਣਗੇ।
ਉਹ ਸਾਡੀ ਇੱਥੇ ਕੰਮ ਤੇ ਸੀ ਉਹਨਾਂ।
ਉਹ ਤੁਹਾਡੀ ਸੱਬਲ ਵੀ ਨਹੀਂ ਛੱਡੀ?
ਸਾਡੀ ਸੱਬਲ ਵੀ ਨਹੀਂ ਛੱਡੀ।
ਵੀ ਤੁਹਾਡੀ ਸੱਬਲ ਦੀ ਉਹ ਲੱਗਦਾ ਵਰਤੋਂ ਕੀਤੀ ਉਹਨਾਂ ਨੇ ਕੰਮਾਂ ਲਈ।
ਤਾਰਾਂ ਤੂਰਾਂ ਜਾਲੀਆਂ ਉਹਨਾਂ ਜੀ ਸੱਬਲ ਨੂੰ
ਇਹ ਜਿਹੜਾ ਤਾਲੇ ਤੂਲੇ ਤੋੜੇ ਆ ਨਾ, ਉਹਨਾਂ ਨੂੰ ਸਮਾਨ ਵੀ ਇੱਥੋਂ ਹੀ ਮਿਲ ਗਿਆ ਲੱਗਦਾ।
ਕਿਉਂਕਿ ਸਾਡਾ ਮਿਸਤਰੀ ਦਾ ਸਮਾਨ ਸਾਰਾ ਉੱਧਰ ਪਿਆ ਆ, ਅਸੀਂ ਉੱਧਰ ਰੱਖਿਆ ਹੋਇਆ, ਤਾਲਾ ਲਾ ਕੇ ਚੱਲ ਜੀਦਾ ਆ।
ਛੇ ਸੱਤ ਮੋਟਰਾਂ ਦਾ ਜੀ ਕੀਤਾ ਨੁਕਸਾਨ।
ਇਹ ਅੱਛਾ, ਤੁਹਾਡੇ ਟੋਟਲ ਤਾਲੇ ਕਿੰਨੇ ਟੁੱਟੇ?
ਟੋਟਲ ਜੀ ਦੋ ਹੋ ਗਏ ਜੀ, ਤਿੰਨ, ਚਾਰ, ਚਾਰ ਤੋੜੇ ਆ ਜੀ।
ਨਹੀਂ, ਦੋ।
ਪੰਜਵਾਂ ਜੀ ਗੱਲੇ ਦਾ ਤੋੜਿਆ ਜੀ।
ਮਤਲਬ ਟੋਟਲ ਪੰਜ ਤਾਲੇ ਤੋੜੇ ਗਏ ਆ।
ਹਾਂਜੀ, ਹਾਂਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਉਸ ਤੋਂ ਇਲਾਵਾ ਤੁਹਾਡਾ ਸਮਾਨ ਨੁਕਸਾਨ ਹੋਇਆ।
ਹਾਂ, ਸਾਡਾ ਸਮਾਨ
ਹਾਂਜੀ, ਹਾਂਜੀ।
ਤੇ ਜਿਹੜੀਆਂ ਉਹ ਤਾਰਾਂ ਹੈਗੀਆਂ, ਤੁਸੀਂ ਤੁਹਾਡੇ ਕਹਿਣ ਦੇ ਮੁਤਾਬਕ ਉਹ ਕਿਤੇ ਹੋਰ ਜਾ ਕੇ ਸਾੜੀਆਂ।
ਹਾਂਜੀ, ਹਾਂਜੀ। ਇੱਥੋਂ 3 ਕੁ ਕਿੱਲੇ, 3 ਕੁ ਖੇਤ ਟੱਪ ਕੇ ਜੀ।
ਮੋਟਰਾਂ ਦੀਆਂ ਖੋਲ੍ਹੀਆਂ ਤਾਰਾਂ।
ਅੱਛਾ, ਨਹੀਂ, ਮੋਟਰਾਂ ਦੇ ਵੀ ਖੋਲ੍ਹੀਆਂ?
ਸਾਡੀ ਤਾਰ ਆ, 100 ਫੁੱਟ ਤਾਰ ਸੀਗੀ ਸਾਡੀ।
ਏਦਾਂ ਮੋਟਰਾਂ ਦੀਆਂ ਤਾਰਾਂ ਖੁੱਲ੍ਹੀਆਂ ਸਾਡੇ ਵੀ।
ਉਧਰ ਕਿੰਨੀਆਂ ਕੁ ਅੰਦਾਜ਼ਾ ਕੁਝ ਪਤਾ?
ਆਹ ਦੇਖ ਲਓ, ਸਮਰਸੀਬਲ ਦੀ ਤਾਰ ਜਿਹੜੀ ਕੱਢੀ ਹੋਈ ਜੀ, ਉਹ ਦੇਖ ਲਓ।
ਨਹੀਂ, ਇਹ ਤੇ ਖੁੱਲ੍ਹੀ। ਠੀਕ ਹੈ।
ਇਹ ਸਮਰਸੀਬਲ ਦੀ ਜਿਹੜੀ ਤਾਰ ਸੀਗੀ, ਇੱਥੋਂ ਪਾਈ ਗਈ ਤੇ ਅਗਲੀ ਤਾਰ ਜਿਹੜੀ ਆ ਇੱਥੋਂ ਕੱਢ ਕੇ ਜਿਹੜੀ ਆ ਉਹ ਚੋਰ ਜਿਹੜੇ ਆ ਲੈ ਗਏ ਹੈਗੇ।
ਹਾਂਜੀ, ਹਾਂਜੀ।
ਵੱਖੋ ਵੱਖ ਦੇਖ ਰਹੇ ਹੋ, ਇਹ ਜਿਹੜੀਆਂ ਆ ਕਿ ਉਸ ਜਗ੍ਹਾ ਤੇ ਤਾਂ ਚੋਰੀ ਹੋਈ ਆ, ਉਹਦੇ ਨਾਲ ਨਾਲ ਜਿਹੜੀਆਂ ਵੱਖੋ ਵੱਖ ਮੋਟਰਾਂ ਇੱਕ ਲਾਈਨ ਦੇ ਲਾਈਨ ਬਾਰ ਜਿਹੜੀਆਂ ਆ, ਉਹਨਾਂ ਤੇ ਵੀ ਜਿਹੜੇ ਕਿਸਾਨ ਜਿਹੜੇ ਆ ਜੰਦੇ ਉਸੇ ਤਰੀਕੇ ਦੇ ਨਾਲ ਤੋੜੇ ਗਏ ਆ।
ਹਾਂਜੀ।
ਆਹ ਲੈ, ਆਹ ਵੀ ਪੱਟਿਆ ਸੱਬਲ।
ਔਰ ਇਹ ਤੁਸੀਂ ਦੇਖ ਸਕਦੇ ਆ, ਇੱਥੋਂ ਵੀ ਜਿਹੜਾ ਆ ਉਹੀ ਸਮਾਨ ਮੇਰੇ ਖਿਆਲ ਕੱਢਿਆ ਗਿਆ ਸ਼ਾਇਦ।
ਆਹ ਤਾਰ ਇੱਥੋਂ ਏਦਾਂ ਪਾਈ ਹੋਈ ਸੀ, ਇੱਥੋਂ ਵੀ ਕੱਢੀ ਹੋਈ ਸੀ।
ਪਾਜੀ ਹੋਰਾਂ ਨੂੰ ਸੱਦਿਆ, ਪਾਜੀ ਹੋਰਾਂ ਨੂੰ ਅੰਦਰੋਂ ਪਾਜੀ ਆ।
ਉਹ ਦੇਖ।
ਇਹ ਤੁਸੀਂ ਦੇਖ ਦੱਸਿਆ ਜਾ ਰਿਹਾ ਆ ਵੀ ਜੰਦਾ ਭੰਨਣ ਦੀ ਕੋਸ਼ਿਸ਼ ਕੀਤੀ ਗਈ ਆ। ਅੱਗੇ ਚੱਲਦੇ ਆ ਅਸੀਂ, ਔਰ ਜਿੱਥੇ ਹਜੇ ਤੱਕ ਵੀ ਮੁਸ਼ਕ ਆ ਰਿਹਾ ਆ।
ਹਾਂਜੀ, ਹਾਂਜੀ, ਮੁਸ਼ਕ ਆ ਰਿਹਾ ਜੀ।
ਇੱਥੇ ਕੀ ਹੋਇਆ?
ਇੱਥੇ ਜੀ ਉੱਥੇ ਜੀ ਜੇ ਚੋਰੀ ਕਰਕੇ ਜੀ, ਉਹ 2 ਕੁ ਵਜੇ ਅਸੀਂ ਦੇਖਿਆ ਜੀ ਇੱਥੇ ਕੈਮਰੇ ਰਾਹੀਂ।
ਜਾਲਿਆ ਸਭ ਕੁਝ।
ਹਾਂ।
3 ਕੁ ਵਜੇ ਬਾਅਦ ਚੋਂ ਨਹੀਂ ਉਹ ਕੀਤਾ ਹੋਊਗਾ ਜੀ ਕੰਮ ਇਹਨਾਂ ਨੇ ਸਾਰੇ ਜਿਹੜੇ ਰਲ ਕੇ।
ਮਤਲਬ ਇਹ ਟਾਈਮਿੰਗ ਅਲੱਗ ਹੋ ਸਕਦੀ ਆ।
ਸਾਨੂੰ ਪਤਾ ਨਹੀਂ ਲੱਗਿਆ, ਅਸੀਂ ਆਏ ਜ਼ਰੂਰ
ਅੱਛਾ, ਤੇ
ਮੈਂ ਸਵੇਰੇ ਦੇਖ ਕੇ ਗਿਆ ਜੀ।
ਦੇਖ ਕੇ ਗਏ। ਇਹ ਕਿੰਨੀ ਕੁ ਦੂਰੀ ਹੈ ਇੱਥੋਂ? ਮੈਂ ਕਹਿੰਦਾ ਕਿੰਨੇ ਖੇਤ ਦੂਰੀ ਪੈ ਜਾਂਦੀ ਆ?
ਇਹ 3-4 ਕਿੱਲੇ, 3-4 ਕੁ ਕਿੱਲੇ, 5 ਕੁ ਕਿੱਲੇ ਪੈਂਦੇ ਹੋਣੇ ਜੀ ਵਿੱਚ।
4-5 ਕਿੱਲੇ ਦੂਰੀ।
ਹਾਂਜੀ।
ਹਾਂ, ਚਾਰ।
ਕੋਈ ਕਿਲੋਮੀਟਰ ਦਾ ਹਿਸਾਬ ਲਾਈਏ ਤਾਂ
5-6 ਕਿੱਲੇ ਰੱਖ ਲਓ।
5-6 ਖੇਤ ਆ ਜੀ।
5-6 ਖੇਤ ਆ।
5-6 ਖੇਤ ਦਾ ਅੰਦਾਜ਼ਾ।
ਔਰ
ਆਹ ਤਾਕੀਆਂ ਜੀ ਉਹਨਾਂ ਦੀਆਂ ਪੱਟੀਆਂ ਆ ਉੱਪਰੋਂ, ਦੇਖੋ ਜੀ।
ਉਹ ਦੇਖੋ, ਉਹ ਤਾਕੀਆਂ।
ਦੂਏ ਕਰਕੇ ਉਹਦੇ ਨਾਲ ਪੱਟ ਕੇ ਅੱਗ ਲਾਈ ਹੋਈ ਸੀ, ਏਦਾਂ ਖੜੇ ਆ ਜਿੱਦਾਂ।
ਅੱਛਾ, ਤਾਕੀਆਂ ਵੀ ਪੱਟੀਆਂ ਆ।
ਆਹ ਦੇਖੋ, ਆਹ ਪੱਟੀਆਂ ਪਈਆਂ, ਦੇਖੋ।
ਪਹਿਲਾਂ ਜੰਦਾ ਤੋੜਿਆ।
ਹਾਂਜੀ।
ਆਹ ਦੇਖੋ, ਤਾਕੀਆਂ ਵਿੰਗੀਆਂ ਕੀਤੀਆਂ। ਉਹ ਉੱਪਰ ਚੜ੍ਹ ਕੇ ਦੇਖ ਲਓ।
ਔਰ ਇਸ ਜਗ੍ਹਾ ਤੇ ਤੁਸੀਂ ਦੇਖ ਪਾ ਰਹੇ ਹੋ, ਆਹ ਜਿਹੜੀ ਹੈਗੀ ਆ, ਜੋ ਇਹਨਾਂ ਦੇ ਕਹਿਣ ਦੇ ਮੁਤਾਬਕ ਆ ਕਿ ਚੋਰਾਂ ਨੇ ਜੋ ਤਾਰਾਂ ਚੋਰੀ ਕੀਤੀਆਂ, ਇੱਥੇ ਆ ਕੇ ਉਹ ਤਾਰਾਂ ਨੂੰ ਜਿਹੜੀ ਆ ਅੱਗ ਲਗਾਈ ਗਈ ਹੈਗੀ ਆ। ਔਰ ਫਿਲਹਾਲ ਹੁਣ ਤੱਕ ਵੀ ਜਿਹੜਾ ਅਸੀਂ ਇੱਥੇ ਖੜ੍ਹੇ ਆ, ਜਦ ਤੱਕ ਕਵਰੇਜ ਕਰ ਰਹੇ ਆ, ਦੁਪਹਿਰ ਦਾ ਕੋਈ 12:15 ਹੋ ਚੱਲੇ ਨੇ, ਹਜੇ ਤੱਕ ਵੀ ਇੱਥੋਂ ਜਿਹੜਾ ਕਿ ਉਹ ਮੁਸ਼ਕ ਆ ਰਿਹਾ ਹੈਗਾ।